ਪਿੰਡ ਸ਼ਹੀਦੇ ਸ਼ਾਹ ਦੇ ਵਿੱਚ ਖੜੇ ਆ, ਜਿੱਥੇ ਕਿ ਭੈਣ ਕਰਮਜੀਤ ਕੌਰ ਦੀ ਚਾਰ ਕਨਾਲਾਂ ਜ਼ਮੀਨ ਦੇ ਉੱਤੇ ਆੜਤੀਆ ਸੁਰਜੀਤ ਸਿੰਘ ਪਿੰਡ ਅਲਾਹਾਬਾਦ ਦਾ, ਜਿਨੇ ਕਿ ਦੋ ਸਾਲ ਇਹ ਜ਼ਮੀਨ ਠੇਕੇ ਤੇ ਰੱਖੀ ਭੈਣ ਦੀ, ਆ ਪੰਜ ਸੌ ਦਾ ਪਰਨੋਟ ਲਾ ਕੇ ਜਾਲੀ ਤਰੀਕੇ ਨਾਲ ਜ਼ਮੀਨ ਆਪਦੇ ਨਾਂ ਕਰਾ ਗਿਆ ਤੇ ਹੁਣ ਕਬਜ਼ਾ ਕਰਨ ਨੂੰ ਫਿਰਦਾ ਹੈ, ਜਿਹੜਾ ਕਿ ਇੱਕ ਰੁਪਈਆ ਵੀ ਭੈਣ ਨੂੰ ਨਹੀਂ ਦਿੱਤਾ। ਆ ਭੈਣ ਮੇਰੇ ਨਾਲ ਖੜੀ ਹੈ ਕਰਮਜੀਤ ਕੌਰ, ਤੇ ਸਤਾਰਾਂ ਸਾਲਾ ਬੱਚਾ ਇਹਦਾ, ਜਿਹੜਾ ਕਿ ਦਿਹਾੜੀਆਂ ਕਰ ਕਰਕੇ ਬੱਚਾ ਪਾਲਿਆ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਪਰਿਵਾਰ ਦੇ ਨਾਲ ਖੜੀ ਹੈ, ਭੈਣ ਦੇ ਨਾਲ ਖੜੀ ਹੈ। ਜ਼ਮੀਨ ਉਹਨੇ ਆਪਦੇ ਭਰਾ ਦੇ ਨਾਂ ਲਵਾਈ ਏ ਤੇ ਉਹਦੀ ਵੀ ਜਾਂਚ ਕੀਤੀ ਜਾਵੇ ਤੇ ਨਾਲ ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਧਰਮ ਸਿੰਘ ਵਾਲਾ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਮੋਗਾ। ਸੋ ਅੱਜ ਅਸੀਂ ਪਿੰਡ ਸ਼ਹੀਦੇ ਸ਼ਾਹ ਦੇ ਵਿੱਚ ਖੜੇ ਆ, ਜਿੱਥੇ ਕਿ ਭੈਣ ਕਰਮਜੀਤ ਕੌਰ ਦੀ ਚਾਰ ਕਨਾਲਾਂ ਜ਼ਮੀਨ ਦੇ ਉੱਤੇ ਆੜਤੀਆ ਸੁਰਜੀਤ ਸਿੰਘ ਪਿੰਡ ਅਲਾਹਾਬਾਦ ਦਾ, ਜਿਨੇ ਕਿ ਦੋ ਸਾਲ ਇਹ ਜ਼ਮੀਨ ਠੇਕੇ ਤੇ ਰੱਖੀ ਭੈਣ ਦੀ। ਚਾਰ ਕਨਾਲਾਂ ਇੱਥੇ ਜ਼ਮੀਨ ਆ ਤੇ ਕਿੱਲਾ ਉਧਰਲੀ ਸਾਈਡ ਆ, ਡੇਢ ਕਿੱਲਾ ਉਹਨੇ ਠੇਕੇ ਰੱਖਿਆ, ਉਹਦਾ ਵੀ ਕੋਈ ਰੁਪਈਆ ਨਹੀਂ ਦਿੱਤਾ। ਉੱਪਰੋਂ ਆ ਪੰਜ ਸੌ ਦਾ ਪਰਨੋਟ ਲਾ ਕੇ ਜਾਲੀ ਤਰੀਕੇ ਨਾਲ ਜ਼ਮੀਨ ਆਪਦੇ ਨਾਂ ਕਰਾ ਗਿਆ ਤੇ ਹੁਣ ਕਬਜ਼ਾ ਕਰਨ ਨੂੰ ਫਿਰਦਾ ਹੈ, ਜਿਹੜਾ ਕਿ ਇੱਕ ਰੁਪਈਆ ਵੀ ਭੈਣ ਨੂੰ ਨਹੀਂ ਦਿੱਤਾ। ਆ ਭੈਣ ਮੇਰੇ ਨਾਲ ਖੜੀ ਹੈ ਕਰਮਜੀਤ ਕੌਰ, ਤੇ ਸਤਾਰਾਂ ਸਾਲਾ ਬੱਚਾ ਇਹਦਾ, ਜਿਹੜਾ ਕਿ ਦਿਹਾੜੀਆਂ ਕਰ ਕਰਕੇ ਬੱਚਾ ਪਾਲਿਆ ਵਾ, ਸਿਰ ਦਾ ਸਾਈਂ ਹੈ ਨਹੀਂਗਾ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਪਰਿਵਾਰ ਦੇ ਨਾਲ ਖੜੀ ਹੈ, ਭੈਣ ਦੇ ਨਾਲ ਖੜੀ ਹੈ। ਤੇ ਸਾਡੀ ਸਰਕਾਰ ਤੋਂ ਵੀ ਮੰਗ ਆ ਵੀ ਸਰਜੀਤ ਸਿੰਘ ਜਿਹੜਾ ਕਿ ਆਪਣੇ ਆਪ ਨੂੰ ਆੜਤੀਆ ਕਹਿੰਦਾ ਤੇ ਜ਼ਮੀਨ ਉਹਨੇ ਆਪਦੇ ਭਰਾ ਦੇ ਨਾਂ ਲਵਾਈ ਏ, ਤੇ ਉਹਦੀ ਵੀ ਜਾਂਚ ਕੀਤੀ ਜਾਵੇ ਤੇ ਨਾਲ ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਪ੍ਰਸ਼ਾਸਨ ਜਾਂ ਤਹਿਸੀਲਦਾਰ ਕੋਈ ਵੀ ਇੱਥੇ ਕਬਜ਼ਾ ਕਰਨ ਆਉਂਦਾ ਹੈ, ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਕਿਸੇ ਵੀ ਹਾਲਤ ਦੇ ਵਿੱਚ ਇਹ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਭੈਣ ਦੇ ਨਾਲ ਪੂਰੀ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਖੜੀ ਏ। ਸੋ ਸਾਡੀ ਪ੍ਰਸ਼ਾਸਨ ਨੂੰ ਅਪੀਲ ਆ, ਆੜਤੀਆ ਸੁਰਜੀਤ ਸਿੰਘ ਦੀ ਜਾਂਚ ਕੀਤੀ ਜਾਵੇ ਤੇ ਚਾਰ ਸੌ ਵੀਹ ਦਾ ਬਣਦਾ ਪਰਚਾ ਉਹਦੇ ਤੇ ਕੀਤਾ ਜਾਵੇ ਤੇ ਭੈਣ ਨੂੰ ਇਨਸਾਫ ਦਿੱਤਾ ਜਾਵੇ। ਭੈਣ ਕਹਿ ਰਹੀ ਹੈ ਵੀ ਜੇਕਰ ਪ੍ਰਸ਼ਾਸਨ ਨੇ ਸਾਥ ਨਾ ਮੇਰਾ ਦਿੱਤਾ ਤੇ ਸਰਜੀਤ ਸਿੰਘ ਮੇਰੀ ਪੈਲੀ ਤੇ ਕਬਜ਼ਾ ਕਰਨ ਆਇਆ ਤੇ ਮੈਂ ਇਸ ਜ਼ਮੀਨ ਦੇ ਵਿੱਚ ਆਤਮ ਹੱਤਿਆ ਕਰਾਂਗੀ। ਸੋ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਤੇ ਸਰਕਾਰ ਨੂੰ ਸਾਡੀ ਅਪੀਲ ਆ ਵੀ ਭੈਣ ਨੂੰ ਇਨਸਾਫ ਦਿੱਤਾ ਜਾਵੇ ਤੇ ਕਿਸਾਨ ਮਜ਼ਦੂਰ।